ਸ਼ੀਟ ਬਲਾਈਟ ਤੇ ਹੋਰ ਫਸਲ ਦੀਆਂ ਫੰਗਸ ਦੀਆਂ ਬਿਮਾਰੀਆਂ ਰੋਕਣ ਵਾਸਤੇ ਸਹੀ ਟਾਈਮ ਤੇ ਸਪਰੇਅ ਕਰਨੀ ਬਹੁਤ ਜ਼ਰੂਰੀ ਆ। ਅਸੀਂ ਆਪਣੇ ਖੇਤਾਂ ਵਿੱਚ insecticide spray 2017 ਤੋਂ ਨਹੀਂ ਕਰਦੇ ਆਉਂਦੇ ਤੇ ਝੋਨਾ ਗੋਹ ਵਿੱਚ ਆਉਣ ਤੋਂ ਬਾਅਦ ਫੰਗੀਸਾਈਡ ਸਪਰੇਅ ਕਰਨੀ ਬਹੁਤ ਜ਼ਰੂਰੀ ਆ। ਸਪਰੇਅ ਹਮੇਸ਼ਾ ਸਵੇਰੇ 8 ਵਜੇ ਤੋਂ 10 ਵਜੇ ਤੱਕ ਤੇ ਸ਼ਾਮ ਨੂੰ 4 ਤੋਂ 6 ਵਜੇ ਤੱਕ ਹੋ ਜਾਵੇ ਤਾਂ ਵਧੀਆ ਰਿਜ਼ਲਟ ਮਿਲਦੇ ਨੇ। ਸਵੇਰੇ 8 ਵਜੇ ਤੋਂ ਪਹਿਲਾਂ ਮੱਕੜੀ ਆਪਣਾ ਜਾਲਾ ਬੁਣਦੀ ਹੈ ਤੇ 6 ਵਜੇ ਤੋਂ ਬਾਅਦ ਮੱਕੜੀ ਆਪਣਾ ਜਾਲਾ ਫੇਰ ਦੁਬਾਰਾ ਬੁਣਦੀ ਹੈ। ਮੱਕੜੀ ਇੱਕ ਮਿੱਤਰ ਕੀਟ ਹੈ ਜੋ ਸੁੰਡੀਆਂ ਤੇ ਪਤੰਗੇ, ਮੱਛਰ, ਤੇਲਾ ਤੇ ਆਪਣੇ ਜਾਲ ਵਿੱਚ। Insecticide spray ਦੀ ਇਸ ਟਾਈਮ ਤੇ ਲੋੜ ਨਹੀਂ ਹੁੰਦੀ, ਪਰ ਫਿਰ ਵੀ ਕਿਸਾਨ ਵੀਰ ਡਰ ਕੇ ਇੱਕ ਦੂਜੇ ਦੇ ਪਿੱਛੇ ਲੱਗ ਕੇ insecticide spray ਜ਼ਰੂਰ ਪਾਉਂਦੇ ਨੇ, ਜਿਸ ਨਾਲ ਮੱਕੜੀ ਸਮੇਤ ਹੋਰ ਮਿੱਤਰ ਕੀਟ ਜੋ ਪੱਤਾ ਲਪੇਟ ਸੁੰਡੀ, ਮੱਛਰ, ਤੇਲਾ, ਟਿੱਡ ਨੂੰ ਮਾਰਦੇ ਨੇ, ਉਹ ਸਾਰੇ ਮਰ ਜਾਂਦੇ ਨੇ ਤੇ 10-15 ਦਿਨ ਬਾਅਦ ਫਿਰ ਉਹੀ ਦੁਸ਼ਮਣ ਕੀਟ ਜੋ ਫਸਲ ਤੇ ਹਾਵੀ ਹੋ ਜਾਂਦੇ ਨੇ, ਹਮਲਾ ਕਰਦੇ ਨੇ ਤੇ ਫਸਲ ਬਰਬਾਦ ਕਰਦੇ ਨੇ। ਇੱਕ ਵਾਰ ਜ਼ਰੂਰ ਕਿਸੇ ਇੱਕ ਖੇਤ ਵਿੱਚ insecticide spray ਨਾ ਕਰੋ, ਫੰਗੀਸਾਈਡ ਸਪਰੇ ਸਿਰਫ ਕਰੋ ਤੇ ਫਿਰ ਵੇਖੋ ਕਿੰਨੇ ਸੋਹਣੇ ਤੇ ਵਧੀਆ ਰਿਜ਼ਲਟ ਮਿਲਦੇ ਨੇ। ਤੁਹਾਡਾ ਝਾੜ ਵਿੱਚ ਵੀ ਕੋਈ ਫਰਕ ਨਹੀਂ ਆਏਗਾ। ਉਮੀਦ ਆ ਤੁਸੀਂ ਇੱਦਾਂ ਜ਼ਰੂਰ ਕਰੋਗੇ, ਕਿਉਂਕਿ ਤੁਹਾਡਾ ਹੀ ਖਰਚਾ ਘਟਣਾ।